ਸਾਰੇ ਬੰਦੇ ਨਾ ਕਹਿੰਦੇ ਕਿ ਕੋਈ ਟਾਈਮ ਆ ਜਾਊਗਾ ਵੀ ਆਹ ਉਹ ਕੀ ਵੱਜਦਾ ਬੱਚੀ, ਉਹ ਸਪਰਿੰਗਾਂ ਜਿਹੀਆਂ।
ਰਿਮੋਟ।
ਨਾ, ਰੋਬੋਟ, ਰੋਬੋਟ। ਰੋਬੋਟ ਕੰਮ ਕਰਿਆ ਕਰੂ। ਮੇਰੇ ਕੋਲੋਂ ਫੇਰ ਨਹੀਂ ਰਿਹਾ ਜਾਂਦਾ, ਰੋਬੋਟ ਅੱਗੇ ਕੰਮ ਕਰਿਆ ਕਰੂਗਾ ਪਾਪਾ ਜੀ। ਮੈਂ ਕਿਹਾ ਸਾਰੇ ਕੰਮ ਉਹ ਕਰ। ਮੈਂ ਕਿਹਾ ਜੇ ਰਾਤ ਨੂੰ ਕਿਸੇ ਨੇ ਪੁੱਠੀ ਤਾਰ ਜੋੜਤੀ, ਬੂਥੜੀ ਬੂਥੜ ਕੁੱਟੂ ਸਾਰਾ। ਨਾ ਉਹ ਕਿਸੇ ਤੋਂ ਰੁਕਣਾ, ਉਹ ਤਾਂ ਸੁੰਡੀ ਲਾਹ ਦੂ ਸਾਰੇ ਟੱਬਰ ਦੀ ਖੱਲ। ਨਾ ਮੈਂ ਕਿਹਾ ਮੈਥੋਂ ਸਾਂਭਣਾ ਉਹ ਭੈਣ ਦਾ ਖਸਮ। ਇਹਦਾ ਕੀ ਪਤਾ, ਮੈਂ ਕਿਹਾ ਦੁੱਧ ਸੰਨੀ ਪਾਉਣ ਗਿਆ, ਉਹਦੀਆਂ ਤਾਰਾਂ ਪੁੱਠੀਆਂ ਲਾ ਤੀਆਂ, ਥੱਲੇ ਪਾਸੇ ਦੂਜੀ ਲਾਤੀ। ਉਹਦਾ ਭੈਣ ਦਾ ਖਸਮ ਕੋਈ ਸਿੱਲ ਸੁੱਲ ਪੁੱਠਾ ਪੈ ਗਿਆ, ਸਾਰੇ ਮਈਆਂ ਦੇ ਪੁੜੇ ਤੋੜ ਦੂ, ਬਾਹਲੀ ਵੱਡੀ ਡਾਂਗ ਹੁੰਦੀ ਉਹਦੇ ਕੋਲੇ। ਹੋਰ ਰਿਮੋਟ ਦਾ, ਮਸ਼ੀਨਰੀ ਦਾ ਕੀ ਪਤਾ ਯਾਰ। ਮੈਂ 20 ਵਾਰੀ ਦੇਖਿਆ, ਇੱਥੋਂ ਤੁਰੇ ਜਾਂਦੇ ਸਕੂਟਰ ਵਾਲੇ, ਤੁਰੇ ਜਾਂਦੇ ਆ, ਇੱਥੋਂ ਤੁਰੇ ਨਹੀਂ ਹੁੰਦੇ, ਤੇਲ ਪਾਈ, ਪਾਤਾ, ਤੇਲ ਪਾ ਕੇ। ਕੀ ਗੱਲ? ਹਾਂ, ਇਹ ਹੁੰਦਾ ਯਾਰ, ਤੇਲ ਮੈਂ ਹੁਣ ਪਾਇਆ, ਤੇਲ ਤੂੰ ਪਾਇਆ ਨਹੀਂ। ਆਪਾਂ ਖੜ ਜਾ। ਉਹ ਮੂਹਰੋਂ ਖੋਲ੍ਹਦੇ ਆ ਹੁੱਜੀ ਜੀ, ਮੋਟਰਸਾਈਕਲਾਂ 'ਚ ਉਹ ਹੈ। ਖੋਲ੍ਹ। ਸੜ ਗਿਆ ਬਈ। ਵੀ ਸੜ ਗਿਆ, ਪਹਿਲਾਂ ਹੀ ਸੜਿਆ ਹੋਊਗਾ ਪਹਿਲਾਂ ਯਾਰ, ਤੇਲ ਮਾਰ ਕੇ ਇੱਕ ਇੱਕ ਵਾਰੀ ਆ ਪਲੱਗ ਨੂੰ ਲੱਗਦਾ, ਇਹਦਾ ਸੜ ਗਿਆ, ਇਹ ਨਹੀਂ ਹੁੰਦਾ ਹੁਣ। ਆ ਐਵੇਂ ਭਰਾਈ ਗਈਆਂ ਪੀਪੀਆਂ, ਧੱਕਾ ਲਾ ਕੇ ਅੱਗੇ ਸਟਾਰਟ ਕਰੇਗਾ। ਕਹਿੰਦਾ ਆਪਦਾ ਮੈਂ ਕਈਆਂ ਦੇ ਮੂਹਰੇ ਨਹੀਂ ਪਲੇਟ ਹੁੰਦੀ, ਮਗਰ ਨਹੀਂ ਪਲੇਟ ਹੁੰਦੀ। ਗੱਲ ਤੇਰੇ ਨਾਲ ਆ ਕੇ ਕਰਨਗੇ। ਇੱਥੋਂ ਜੇ ਮੈਂ ਕੋਰਨਾ ਨਿਕਲ ਗਿਆ, ਇੱਥੋਂ ਮੈਂ ਝੰਡੂਕਾ ਵੇਚਦੀ ਹੋਦਾ ਬਾਈ, ਲਹਿਰੇ ਬਾਬੇ ਦੇ ਪਹੁੰਚ ਜੂ। ਮੈਂ ਕਿਹਾ ਜੇ ਤਾਂ ਆਹੀ ਮੋਟਰਸਾਈਕਲ ਹੈ, ਪਹੁੰਚਦਾ ਨਹੀਂ। ਕਹਿੰਦਾ ਕਿਉਂ? ਮੈਂ ਕਹਿੰਦਾ ਨਾ ਇਹਦੇ ਮੂਹਰੇ ਪਲੇਟ ਨਾ ਮਗਰ ਪਲੇਟ, ਤੈਨੂੰ ਇੱਥੇ ਸਿੱਟ ਲੈਣਗੇ ਪੁਲਿਸ ਵਾਲੇ ਕਿਸੇ ਪਾਸੇ। ਤੂੰ ਜਾ ਕਿਸੇ ਸੂਏ ਸਾਏ ਨਾਲੇ ਨੂਏ ਨਾਲ ਤਾਂ ਤੂੰ ਡਿੱਗ ਪਏਗਾ, ਨਾਲੇ ਇਹ ਡਿੱਗ ਪਏਗਾ। ਆਹ ਵੱਢਿਆ ਜਾਊ ਤੂੰ। ਹਾਂ।
ਹਾਂ, ਇਹ ਮੈਂ ਆਇਆ, ਇਹ ਕਹਿੰਦਾ ਬਾਈ, ਮੈਂ ਕਿਹਾ ਚੱਲ ਫਿਰ।
ਹੋਕਾ ਦੇਣਗੇ, ਹੋਕਾ ਦੇਣਗੇ ਪਿੰਡਾਂ 'ਚ। ਹੁਣ ਤੁਸੀਂ ਨਜ਼ਰ ਮਾਰੋ, ਨਹੀਂ ਆਉਂਦੇ ਪਿੰਡ, ਤੁਸੀਂ ਦੇਖ ਲਓ। ਪਤਾ ਇਹਨਾਂ ਨੂੰ ਕੀ ਕੰਮ ਹੈ। ਹੁਣ ਦੋ ਤਿੰਨ ਸਿਆਏ ਵੇ, ਉਹਨਾਂ ਦਾ ਖਿਆਲ ਰੱਖਿਆ ਕਰੋ ਪੂਰਾ। ਇਹ ਹੁੰਦਾ ਮੋਟਰਸਾਈਕਲ ਚੰਗਾ ਹੋਊਗਾ, ਬੈਗਾਂ ਦੇ ਜਿੱਪਾਂ ਲਵਾ ਲਓ ਵੀ ਇੱਥੇ ਥੋਥੋਂ ਲਵਾਉਣਗੇ ਜਿੱਪਾਂ ਭੈਣ ਦੋ ਕਦਮ। ਮੈਂ ਆਖਿਆ ਕਿਤੇ ਇਹੋ ਜਿਹੀਆਂ ਜਿੱਪਾਂ ਲਾਉਣਗੇ, ਆ ਜਿਹੜਾ ਘਰੇ ਪਹਿਲਾਂ ਉਹਨੇ ਲੋਹਾ ਲਾਹਾ ਜਾਂ ਬਿੱਟ ਬੁੱਟ ਜਾਂ ਸਾਰਾ ਚੱਕ ਕੇ ਉੱਡ ਜਾਣਗੇ ਲੈਣ ਅੱਗੇ। ਕਿਹੜੇ ਜਿੱਪਾਂ ਵਾਲੇ ਆਏ ਇਹ ਜਿੱਪਾਂ ਲਾਉਣ ਵਾਲੇ? ਮੈਂ ਕੱਲ੍ਹ ਨੂੰ ਨਾ ਕਿ ਮੈਂ ਕਿਹਾ ਇੱਥੇ ਜਿੱਪਾਂ ਕੌਣ ਲਵਾਉਂਦਾ ਓਏ? ਜਿੱਪ ਦਾ ਨਾ ਨਾ ਆਵੇ ਪੁਰਾਣੀਆਂ ਪੱਟ ਕੇ ਨਾ ਉਹਨਾਂ ਤੋਂ ਰੁੱਗ ਭਰੀ ਫਿਰੇ। ਮੈਂ ਕਿਹਾ ਜਿੱਪ ਤੂੰ ਲੈ, ਇੱਕ ਆ ਗਾਰੰਟੀ ਵਾਲੀ ਆ, ਚਾਰ ਵਾਲੀ। ਮੈਂ ਕਿਹਾ ਤੇਰਾ ਮੂੰਹ ਹੀ ਨਹੀਂ ਗਾਰੰਟੀ ਵਾਲਾ, ਮੈਂ ਇੰਨਾ ਫਿਰ ਮੈਂ ਡੱਕਿਆ ਮੈਂ। ਕੀ ਜਿੱਪ ਲਾ ਦੇਗਾ ਤੂੰ ਬੈਗਾਂ ਦੇ, ਦੱਸ ਲੈ।
ਗਾਰੰਟੀ ਵਾਲੀ।
ਹਾਂ, ਹਾਂ, ਤਾਂ ਹੀ ਮੈਂ ਕਹਿਣਾ, ਮੈਂ ਰਹਿੰਦਾ ਜੀ ਖੇਤ, ਖੇਤ ਆ ਮੇਰੀ ਕੋਠੇ, ਮੈਂ ਤੁਹਾਨੂੰ ਝੂਠ ਮਾਰਾਂ? ਉੱਥੇ ਬੱਸਾਂ ਖੜੀਆਂ, ਮੇਰੇ ਕੋਲ ਕਤੀੜ ਤਿੰਨ ਹੈ ਝੋਟੀ ਦੇ, ਦੇਸੀ ਹੈ, ਕੱਲੀ ਲੱਸੀ ਪਾਉਣੇ ਆ, ਰੋਟੀਆਂ ਪਾਉਣੇ ਆ। ਵਿਹੜੇ ਦੇ ਵਿੱਚ ਜੇ ਕੇਰਾਂ ਕਹਿੰਦਾ ਵੀ ਇੱਥੇ ਬਹਿ ਜਾਓ ਤਾਂ ਬੈਠੇ ਆ। ਸੁਣ ਲਓ, ਮੈਨੂੰ ਕਹਿੰਦੀਆਂ ਨਾ ਬੁੜੀਆਂ, ਰੋਜ਼ ਪਿੱਟੀ ਲੱਗੇ ਆ, ਅਕੇ ਇਹਦੇ ਮਾਮੇ ਲਿਆਂਦਾ 4000 ਦਾ ਚਿੱਟਾ ਕਤੂਰਾ, ਹੋਰ ਨਿੱਕ ਬਿੱਲੀ ਜੀ। ਉਹ ਮੈਂ ਕਿਹਾ ਵੀ ਇਹਨੂੰ ਕੇਰਾਂ ਬਿੱਲੀ ਐਂ ਕਰਕੇ ਨਾ, ਉਹ ਤਾਂ ਚੜ੍ਹ ਜਾਂਦਾ ਕੋਠੇ ਤੇ। ਇਹਨਾਂ ਨੂੰ ਐ ਨਹੀਂ ਪਤਾ ਲੱਗਦਾ, ਦੋ ਘੰਟੇ ਬੈਠੇ ਐਂ ਕਰੀ ਜਾਂਦੇ ਆ। ਥੱਲੇ ਜੇ ਤਾਂ ਕੋਈ ਗੱਲ 'ਚ ਮੱਖੀ ਵੜ ਗਈ ਤਾਂ ਠੀਕ ਹੈ, ਜੇ ਮੱਖੀ ਮਗਰ ਪੈ ਗਈ ਤਾਂ ਵੀ ਕੀੜਾ ਖਾ ਜਾਂਦਾ। ਮੱਖੀ ਕੋਠੇ ਤੇ ਵੱਜਦੀ ਹੈ, ਲਗੋੜ ਐਵੇਂ ਪੂਛਾਂ ਘਸਾਈ ਜਾਂਦੀ ਹੈ।
ਹਾਂ, ਫੇਰ ਮੈਂ ਦੇਖੋ ਤਿੰਨੇ ਜਾਣੇ ਨਾ ਦਿਨੇ ਵਿਹਲੇ ਹੁੰਦੇ, ਜਦੋਂ ਧੁੱਪ ਚੜ੍ਹਦੇ। ਖੱਡ 'ਚ ਚੂਹੀ ਤਾਂ ਇੱਕ ਹੁੰਦੀ ਐ ਐਡੀ ਕੁ। ਇੱਕ ਤਾਂ ਮੇਰਾ ਸਾਲਾ ਦੋਨਾਂ 'ਚ ਪੱਟੂ। ਤੇ ਦੂਜੇ ਦੋ ਪਾਸੇ ਤੇ ਖੜੇ।
ਆਹ ਮਰੀਜ਼ ਕਰਕੇ ਛੱਡ ਦੇਣਗੇ।
ਨਾ, ਵੀ ਕਦੋਂ ਕੱਢੂ। ਵੀ ਮੇਰੇ ਉਹ ਸਾਲੋ ਦੱਸ ਕੀ ਅੰਦਰ ਵੀ ਚਾਰ ਚੁਫੇਰੇ ਘੇਰਾ ਪਿਆ ਵਾ, ਪੁਲਿਸ ਨੂੰ ਵੀ ਚਾਰ ਚੁਫੇਰੇ ਪੂਰੀ ਡਿਊਟੀ ਦਿੰਦੇ ਹੋ। ਵੀ ਚੂਹੀ ਤੁਹਾਡੀ ਪਤੰਦਰੀ ਕਿਲੋਮੀਟਰ ਪਿੱਛੇ ਬੈਠੀ ਹੋਊ ਜੀ। ਹੈਂ? ਨਾਸਾਂ ਤੋਂ ਤੁਹਾਡੇ ਆ, ਤੁਸੀਂ ਕਾਹਦੇ ਖਾਤਰ ਨਾ ਰਾਖੀ ਖੜੇ ਹੋ? ਫਿਰ ਬਾਰੀ ਨਾਲ ਦੂਜਾ ਲੱਗੂਗਾ, ਤੂੰ ਉੱਤੇ ਖੜ ਪਹਿਰੇ ਤੇ। ਕਿ ਜਦ ਤਾਂ ਸਾਰਾ ਵੱਡੇ ਵੱਡਾ ਫਿਰ ਮੈਂ 20 ਵਾਰੀ ਦੇਖਿਆ ਤੂਤਾਂ ਥੱਲੇ। ਦੁਪਹਿਰੇ। ਉੱਥੋਂ ਫਿਰ ਗਾਹਾਂ ਪੱਟਿਆ ਵੀ ਇੱਥੇ ਚਤਹੀ ਮੈਲੀ ਹੋ ਗਈ। ਉਸੇ ਟੋਏ 'ਚ ਬੈਠੀ ਰਹਿ, ਆਪ ਵੀ ਉੱਥੇ ਵਿਛਾਈ ਵੀ ਆ ਮੰਜੇ ਤੇ, ਉਹ ਮੈਲਾ ਹੋ ਗਿਆ ਤਾਂ ਲਗਾਉਣਾ ਪੜ ਪੜ ਕੇ ਖੱਡੇ ਲਾਂਦੇ, ਉਹਨਾਂ ਦਾ ਫਾਇਦਾ ਜ਼ਰੂਰ ਹੈ।
ਚਤਹੀ ਮੈਲੀ ਹੋ ਗਈ।
ਉਹ ਜੇ ਉੱਠ ਖੜੇ, ਉੱਠ ਖੜੇ, ਜਿਵੇਂ ਕਣਕ 'ਚ ਗਾਈਆਂ ਗੂਈਆਂ ਪਸ਼ੂ ਪਸ਼ੂ ਪੈ ਗਏ, ਇਹਦਾ ਪੈ ਜਾਂਦਾ ਡੱਕਰ ਕੇ ਬਸ ਮੁੜ ਕੇ ਉਹ ਹਟਦੇ ਨਹੀਂ ਗੇ, ਫਿਰ ਛੱਡ ਕੇ ਆਉਂਦੇ ਮੇਰੇ ਖੇਤ ਨਹੀਂ ਬੰਦੇ। ਤੇ ਆਹ ਇਹਦਾ ਕੀ ਹੈ? ਲੈ ਬੜਾ ਠੇਡਾ ਮਾਰਤਾ, ਜਿਆ ਜਿਆ, ਕਿਸੇ ਦੀ ਪੂਛ ਥੱਲੇ ਆ ਗਈ ਤਾਂ ਜਿਆ ਜਿਆ, ਲੈ ਇਹਨੂੰ ਟੋਕਰਿਆਂ ਥੱਲੇ ਬਾਹੀ ਜਾਓ।